ਰਿਸਪੌਂਸ ਬਹੁਤ ਵਧੀਆ ਆ ਰਿਹਾ। ਅਸੀਂ ਅੰਮ੍ਰਿਤਸਰ ਦੀ ਕਾਰਪੋਰੇਸ਼ਨ ਬਣਾਉਣੀ ਆ, ਆਪਣਾ ਮੇਅਰ ਬਣਾਉਣਾ। ਸੋ ਲੋਕ ਜਿਹੜੇ ਨੇ ਹੁੰਮ ਹੁਮਾ ਕੇ ਕਾਂਗਰਸ ਪਾਰਟੀ ਦਾ ਸਾਥ ਦੇ ਰਹੇ ਹੋ। ਅੱਜ ਤੁਸੀਂ ਵੇਖ ਲਓ, ਸਾਡੀਆਂ ਭੈਣਾਂ ਕਿੱਡੀ ਵੱਡੀ ਤਾਦਾਦ 'ਚ ਇੱਥੇ ਬੈਠੀਆਂ ਨੇ। ਸੋ ਇੱਥੇ ਦਾਰਾ ਜੀ ਦੇ ਮਿਸਿਜ਼ ਕੁਲਬੀਰ ਕੌਰ ਜੀ ਇਲੈਕਸ਼ਨ ਲੜ ਰਹੇ ਨੇ ਇਸ ਵਾਰਡ ਚੋਂ। ਸੋ ਮੈਂ ਪਹਿਲੋਂ ਵੀ ਆਇਆ ਸੀ, ਉਸ ਦਿਨ ਜੈਂਟਸ ਦਾ ਫੰਕਸ਼ਨ ਸੀ। ਮੈਂ ਉਸ ਦਿਨ ਕਹਿ ਕੇ ਆਇਆ ਸੀ ਵੀ ਭੈਣਾਂ ਨਹੀਂ ਦਿਸਦੀਆਂ। ਅੱਜ ਤੁਸੀਂ ਵੇਖ ਲਓ, ਦੁਬਾਰਾ ਮੀਟਿੰਗ 'ਚ ਮੈਂ ਆਇਆ ਤਾਂ ਅੱਜ ਗਿਣਤੀ ਵੇਖ ਲਓ ਤੁਸੀਂ ਭੈਣਾਂ ਦੀ।
ਜੈਂਟਸ ਨਹੀਂ ਹੈਗੇ ਜੀ।
ਸੋ ਅੱਜ ਜੈਂਟਸ ਨਹੀਂ, ਅੱਜ ਸਾਡੀਆਂ ਭੈਣਾਂ ਹੀ ਬੈਠੀਆਂ ਸਾਰੀਆਂ।
ਸੋਨੀ ਸਾਹਿਬ, ਤੁਸੀਂ ਸ਼ਹਿਰ ਵਾਸਤੇ ਬਹੁਤ ਲੰਬਾ ਸਮਾਂ ਮੇਅਰ ਵੀ ਰਹੇ ਹੋ, ਇੱਥੋਂ ਦਾ ਸੇਵਾ ਕੀਤੀ। ਅੱਜ ਦੇ ਕੀ ਹਾਲਾਤ ਸਮਝਦੇ ਹੋ ਜੋ ਪਿਛਲੇ 3 ਸਾਲ ਚ ਹੋਏ?
ਹਾਲਾਤ ਤੁਸੀਂ ਦੱਸ ਸਕਦੇ, ਤੁਸੀਂ ਵੀ ਸ਼ਹਿਰੀ ਹੋ, ਸਾਡੇ ਵੋਟਰ ਸਪੋਰਟਰ ਹੋ। ਉਦੋਂ ਦੇ ਹਾਲਾਤ ਤੇ ਅੱਜ ਦੇ ਹਾਲਾਤ ਵੇਖ ਲਓ, ਜ਼ਮੀਨ ਅਸਮਾਨ ਦਾ ਫਰਕ ਹੈਗਾ ਕਿ ਨਹੀਂ ਹੈਗਾ? ਅੱਜ ਦੇ ਸ਼ਹਿਰ 'ਚ ਸਭ ਤੋਂ ਵੱਡੀ ਸਮੱਸਿਆ ਜਿਹੜੀ ਹੁੰਦੀ ਆ, ਇਹ ਗੰਦ ਦੀ ਹੁੰਦੀ ਆ, ਕੂੜੇ ਦੀ ਹੁੰਦੀ ਆ। ਇਹਨਾਂ ਕੋਲ ਤੇ ਇਹ ਨਹੀਂ ਚੁੱਕਿਆ ਗਿਆ, ਇਹਨਾਂ ਹੋਰ ਕੰਮ ਕੀ ਕਰਾਉਣੇ ਨੇ? ਵੇਖੇ ਜੇ ਹਾਲਾਤ ਸ਼ਹਿਰ ਦੇ, ਅੱਜ ਬੱਚੇ ਜਿਹੜੇ ਨੇ ਘਰਾਂ ਤੋਂ ਨਿਕਲ ਕੇ ਸਕੂਲਾਂ 'ਚ ਨਹੀਂ ਜਾ ਸਕਦੇ। ਆ ਗਲੀਆਂ 'ਚ, ਸ਼ਹਿਰ ਦੀਆਂ ਗਲੀਆਂ ਨਿੱਕੀਆਂ ਨੇ, ਤੰਗ ਨੇ, ਪਾਣੀ ਤੁਰਿਆ ਫਿਰਦਾ, ਗੰਦ ਚੁੱਕਿਆ ਨਹੀਂ ਜਾਂਦਾ। ਸੋ ਚੰਗਾ ਪਾਣੀ ਤੇ ਲੱਭਦਾ ਨਹੀਂ, ਗੰਦਾ ਸੀਵਰੇਜ ਦੇ ਪਾਣੀ ਦੇ ਜਿੰਨੇ ਮਰਜ਼ੀ ਦਰਸ਼ਨ ਕਰ ਲਓ।
ਤੇ ਇਹ ਕਹਿੰਦੇ ਸੀ ਫੇਰ ਦੁਬਾਰਾ ਇਸ ਵਾਰ, ਕਹਿੰਦੇ ਹੁਣ ਕਾਰਪੋਰੇਸ਼ਨ ਵੀ ਬਣਾਵਾਂਗੇ, ਸਰਕਾਰ ਸਾਡੀ ਬਣੀ ਹੈ ਜੀ।
ਕਹਿਣਾ ਹੀ ਹੈ ਨਾ, ਇਹ ਤੇ ਲੋਕਾਂ ਨੇ ਬਣਾਉਣੀ ਆ, ਪਤਾ ਲੱਗ ਜਾਏਗਾ।
ਸੋਨੀ ਸਾਹਿਬ, ਇਸ ਵਾਰ ਏਜੰਡਾ ਕੀ ਰਹੇਗਾ ਇਸ ਵਾਰ ਤੁਸੀਂ, ਕਿਉਂਕਿ ਤੁਸੀਂ
ਏਜੰਡਾ ਸ਼ਹਿਰ 'ਚ ਡਿਵੈਲਪਮੈਂਟ ਦਾ ਹੁੰਦਾ। ਸੋ ਸ਼ਹਿਰ ਦੀ ਡਿਵੈਲਪਮੈਂਟ ਜਿਹੜੀ ਆ, ਸਭ ਤੋਂ ਵੱਡਾ ਏਜੰਡਾ ਜਿਹੜਾ ਸ਼ਹਿਰ ਦੀ ਡਿਵੈਲਪਮੈਂਟ ਦਾ।
ਹਾਂਜੀ। ਤੇ ਮੇਅਰ ਸਾਹਿਬ, ਮੇਅਰ ਦਾ ਕੈਂਡੀਡੇਟ ਕੌਣ ਹੋਏਗਾ ਜੀ ਤੁਹਾਡਾ?
ਮੇਅਰ ਦਾ ਇਹ ਪਾਰਟੀ ਡਿਸਾਈਡ ਕਰਨਾ ਕਿਹੜਾ ਅਸੀਂ ਮੇਅਰ ਬਣਾਉਣਾ।
ਆਏਗੀ ਤੇ ਸਭ ਸਹੀ
ਸੋ ਕਾਂਗਰਸ ਪਾਰਟੀ ਦੇ ਕੌਂਸਲਰ ਜਿੱਤਣਗੇ, ਫਿਰ ਪਾਰਟੀ ਡਿਸਾਈਡ ਕਰੇਗੀ।
ਸਾਨੂੰ ਦੂਸਰੀ ਸਰਕਾਰ ਹੋਣ ਤੇ ਬਹੁਤ ਪ੍ਰੋਬਲਮਾਂ ਆਈਆਂ, ਜਿਸ ਤਰ੍ਹਾਂ ਕਿ 2 ਸਾਲ ਉੱਪਰ ਜਾਣ ਨਾਲ ਸਾਡੇ ਫੰਡ ਰੋਕੇ ਗਏ, ਸਾਡੇ ਕੰਮਾਂ 'ਚ ਪ੍ਰੋਬਲਮ ਆਈਆਂ, ਤਾਂ ਕਿ ਅਸੀਂ ਕੰਮ ਨਾ ਕਰਵਾ ਸਕੀਏ ਔਰ ਸਾਡੀ ਕਾਂਗਰਸ ਪਾਰਟੀ ਨੂੰ ਲੋਕੀ ਮਾੜਾ ਕਹਿਣ। ਪਰ ਫਿਰ ਵੀ ਮੇਰੇ ਪਤੀ ਨੇ ਔਰ ਮੈਂ ਮਿਲ ਕੇ ਔਰ ਮੇਰੀ ਟੀਮ ਨੇ ਮਿਲ ਕੇ ਸਿਰ ਤੋਂ ਪੈਰਾਂ ਤੱਕ ਜ਼ੋਰ ਲਾ ਕੇ ਆਪਣੀ ਵਾਰਡ ਦੇ ਕੰਮ ਕਰਵਾਏ, ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ, ਹਰ ਤਰ੍ਹਾਂ ਨਾਲ ਉਹਨਾਂ ਦੇ ਸਿਰ ਨਾਲ ਸਿਰ ਲਾ ਕੇ ਕੰਮ ਕੀਤਾ। ਜਿਸ ਤਰ੍ਹਾਂ ਤੁਹਾਨੂੰ ਪਤਾ ਹੈ ਕਿ ਹੁਣ ਫਿਰ ਇਲੈਕਸ਼ਨ ਆ ਗਏ ਹਨ। ਜਿਸ ਤਰ੍ਹਾਂ 5 ਸਾਲ ਪਹਿਲਾਂ ਮੇਰੀਆਂ ਭੈਣਾਂ ਨੇ ਮੈਨੂੰ ਆਜ਼ਾਦ ਕੈਂਡੀਡੇਟ ਦੇ ਤੌਰ ਤੇ ਜਿਤਾ ਕੇ ਔਰ ਸੋਨੀ ਸਾਹਿਬ ਦੀ ਟੀਮ 'ਚ ਸਾਨੂੰ ਸ਼ਾਮਲ ਕਰਵਾਇਆ ਸੀ, ਔਰ ਉਸੇ ਤਰ੍ਹਾਂ ਹੀ ਸੋਨੀ ਸਾਹਿਬ ਨੇ ਸਾਨੂੰ ਆਪਣਾ ਮਾਣ ਦੇ ਕੇ ਸਾਨੂੰ ਆਪਣੇ ਪੂਰੇ ਜ਼ੋਰ ਦੇ ਨਾਲ ਇਸ ਵਾਰਡ 'ਚ 5 ਸਾਲ ਕੰਮ ਕਰਨ ਦਾ ਮੌਕਾ ਦਿੱਤਾ ਸੀ ਔਰ ਅਸੀਂ ਕੰਮ ਕੀਤਾ ਵੀ। ਹੋ ਸਕਦਾ ਹੈ ਕਿ ਮੈਨੂੰ ਲੱਗਦਾ ਹੈ ਕੋਈ ਕੰਮ ਰਹਿ ਗਿਆ ਹੋਵੇ, ਪਰ ਸਾਡੀ ਪੂਰੀ ਕੋਸ਼ਿਸ਼ ਸੀ ਸਿਰ ਤੋਂ ਪੈਰਾਂ ਤੱਕ ਕਿ ਅਸੀਂ ਕੋਈ ਕੰਮ ਰਹਿਣ ਨਾ ਦਿੱਤਾ ਜਾਵੇ। ਫਿਰ ਵੀ ਮੇਰੀਆਂ ਭੈਣਾਂ ਨੂੰ ਇੱਕ ਸ਼ਿਕਾਇਤ ਹੈ ਮੇਰੇ ਤੋਂ ਕਿ ਲੇਡੀਜ਼ ਵਾਰਡ ਹੋਣ ਤੇ ਲੇਡੀਜ਼ ਬਾਹਰ ਕਿਉਂ ਨਹੀਂ ਆਈ। ਚਲੋ, ਮੇਰਾ ਉਦੋਂ ਬੱਚੇ ਛੋਟੇ ਸੀ ਕਿ ਮੇਰੇ ਹਸਬੈਂਡ ਨੇ ਮੈਨੂੰ ਕਿਹਾ ਕਿ ਮੈਂ ਕੰਮ ਕਰਾਂਗਾ, ਕਿ ਤੁਸੀਂ ਕੋਈ ਗੱਲ ਨਹੀਂ, ਮੇਰੀਆਂ ਭੈਣਾਂ ਹੀ ਆ, ਮੇਰੀ ਵਾਰਡ ਹੈ, ਆਪਾਂ ਇੱਕੋ ਹੀ ਆ। ਦੇਖੋ ਮੇਰੀਆਂ ਭੈਣੋ, ਇਸ ਮੈਂ ਚਲੋ ਤੁਹਾਡੀ ਇੱਕ ਤੇ ਮੈਂ ਮਾਫੀ ਮੰਗਦੀ ਆ ਕਿ ਤੁਹਾਡੀ ਮੈਂ ਇਹ ਮੈਨੂੰ ਲੱਗ ਨਹੀਂ ਸੀ ਇਸ ਚੀਜ਼ ਦਾ ਪਤਾ ਕਿ ਮੇਰੀਆਂ ਭੈਣਾਂ ਮੇਰੇ ਬਾਰੇ ਇਸ ਤਰ੍ਹਾਂ ਸੋਚਦੀਆਂ ਹਨ। ਫਿਰ ਵੀ ਮੈਂ ਮਾਫੀ ਮੰਗਦੀ ਆ ਤੇ ਮੈਂ ਅੱਗੇ ਤੋਂ ਤੁਹਾਨੂੰ ਵਾਅਦਾ ਕਰਦੀ ਆ ਕਿ ਅਗਰ ਇਸ ਵਾਰ ਮੈਨੂੰ ਤੁਸੀਂ ਵੋਟਾਂ ਦੇ ਕੇ ਜਿਤਾਉਂਦੇ ਹੋ ਤੇ ਮੈਂ 5 ਸਾਲ ਤੁਹਾਡੇ ਸਿਰ ਨਾਲ ਸਿਰ ਲਾ ਕੇ, ਹੱਥ ਨਾਲ ਹੱਥ ਜੋੜ ਕੇ ਕੰਮ ਕਰਾਂਗੀ। ਮੇਰੀਆਂ ਭੈਣਾਂ ਨੂੰ ਜਦੋਂ ਵੀ ਕੋਈ ਘਰੇਲੂ ਪ੍ਰੋਬਲਮ ਆਏਗੀ ਜਾਂ ਜਿੱਥੇ ਜਿੱਥੇ ਮੈਨੂੰ ਲੱਗੇਗਾ ਕਿ ਸਾਡੀ ਵਾਰਡ ਦੇ ਕੰਮਾਂ 'ਚ ਕੋਈ ਪ੍ਰੋਬਲਮ ਆ ਰਹੀ ਹੈ, ਤੁਹਾਡੀ ਭੈਣ ਦਿਨ ਰਾਤ ਤੁਹਾਡੇ ਵਿੱਚ ਹਾਜ਼ਰ ਹੋਏਗੀ। ਔਰ ਇਸ ਵਾਰ ਮੇਰਾ ਹਸਬੰਡ ਮੇਰੇ ਪਿੱਛੇ ਰਹਿ ਕੇ ਕੰਮ ਕਰਨਗੇ। ਲੇਡੀਜ਼ ਸਾਡੇ ਤੋਂ ਨੰਬਰ 1 ਤੇ ਪ੍ਰਾਇਓਰਟੀ ਹੋਏਗੀ, ਕਿਉਂਕਿ ਲੇਡੀਜ਼ ਵਾਰਡ ਹੈ ਇਸ ਵਾਰ। ਮੇਰੀਆਂ ਭੈਣਾਂ ਨੂੰ ਬਹੁਤ ਸ਼ਿਕਾਇਤ ਸੀ ਕਿ ਲੇਡੀਜ਼ ਵਾਰਡ ਹੋਣ ਤੇ ਲੇਡੀਜ਼ ਕਿਉਂ ਨਹੀਂ ਬਾਹਰ ਆ ਰਹੀ। ਚਲੋ ਜੀ, ਮੈਂ ਤੁਹਾਡੇ ਨਾਲ ਵਾਅਦਾ ਕਰਤਾ ਹੈ ਕਿ ਜਦੋਂ ਵੀ ਮੇਰੀਆਂ ਭੈਣਾਂ ਮੈਨੂੰ ਬੁਲਾਉਣਗੀਆਂ, ਮੈਂ ਹਰ ਇੱਕ ਟਾਈਮ 24 ਘੰਟੇ ਹਾਜ਼ਰ ਹੋਵਾਂਗੀ ਔਰ ਮੈਂ ਕਦੇ ਕਿਸੇ ਨੂੰ ਸ਼ਿਕਾਇਤ ਦਾ ਮੌਕਾ ਨਹੀਂ ਦੇਵਾਂਗੀ। ਔਰ ਮੇਰੀ ਕੋਸ਼ਿਸ਼ ਹੋਏਗੀ ਕਿ ਮੇਰੀਆਂ ਭੈਣਾਂ ਨਾਲ, ਖਾਸ ਕਰਕੇ ਉਹਨਾਂ ਦੇ ਘਰੇਲੂ ਮੁੱਦਿਆਂ ਦੇ ਉੱਤੇ ਮੇਰੀਆਂ ਭੈਣਾਂ ਨੂੰ ਥੱਲੇ ਨਾ ਝੁਕਣਾ ਪਏ। ਔਰ ਮੇਰੇ ਵੀਰਾਂ ਨੂੰ ਰਿਕੁਐਸਟ ਕਰਾਂਗੀ, ਜੇ ਇਸ ਵਾਰ ਤੁਹਾਡੀ ਭੈਣ ਬਾਹਰ ਆ ਰਹੀ ਹੈ ਤਾਂ ਤੁਸੀਂ ਜਿਹੜੇ ਵਿਗੜੇ ਵਿਗੜੇ ਜੇ ਸੁਧਰ ਜਾਓ, ਕਿਉਂਕਿ ਮੇਰੇ ਅਸੂਲ ਬਹੁਤ ਪੁੱਠੇ ਆ। ਔਰ ਮੈਂ ਸੀਐਮ ਸਾਹਿਬ ਨੂੰ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਆਪਣੀ ਬੇਟੀ ਨੂੰ ਦੁਬਾਰਾ ਟਿਕਟ ਦੇ ਕੇ ਇੱਕ ਵਾਰ ਫਿਰ ਤੋਂ ਕੰਮ ਕਰਨ ਦਾ ਮੌਕਾ ਦਿੱਤਾ। ਔਰ ਮੈਂ ਤਹਿ ਦਿਲੋਂ ਧੰਨਵਾਦ ਹਾਂ ਸਾਰਿਆਂ ਦੀ, ਮੇਰੀ ਭੈਣਾਂ ਦੀ, ਮੇਰੇ ਵੀਰਾਂ ਦੀ, ਜਿਨ੍ਹਾਂ ਨੇ ਆਪਣੇ ਘਰਾਂ ਵਿੱਚੋਂ ਟਾਈਮ ਕੱਢ ਕੇ ਅੱਜ ਇੱਥੇ ਟਾਈਮ ਦਿੱਤਾ। ਔਰ ਅਗਰ ਕੋਈ ਗਲਤੀ ਹੋਈ ਹੋਵੇ ਆਪਣੀ ਇਸ ਭੈਣ ਤੋਂ ਤੇ ਮੈਂ ਮਾਫੀ ਮੰਗਦੀ ਹਾਂ। ਓਕੇ ਜੀ, ਹੁਣ ਮੈਂ ਰਿਕੁਐਸਟ ਕਰਾਂਗੀ ਸੋਨੀ ਸਾਹਿਬ ਨੂੰ ਕਿ ਉਹ ਥੋੜੇ ਜਿਹੇ ਆਪਣੇ ਟਾਈਮ ਦੇ ਵਿੱਚੋਂ ਸਾਨੂੰ ਥੋੜਾ ਜਿਹਾ ਟਾਈਮ ਦੇਣ।